ਉਹ ਰੁਕੋ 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 ਬਾਈ, ਆ ਕੀ ਚੀਜ਼ ਚੱਕੀ ਹੋਣੇ ਹੋ?
ਕੁਛ ਨਹੀਂ ਬਈ, ਇਹਦਾ ਕੀ ਚੇਅਰ ਆ ਬਈ ਇਹ।
ਚੇਅਰ ਆ ਬਈ?
ਆਹ ਲੈ ਬਈ, ਚੇਅਰ ਬਣ ਗਈ ਬਈ ਯਾਰ।
ਆ ਆ ਇੱਕ ਬਈ ਆ ਚੱਕੀ ਆਉਂਦਾ।
ਆ ਇਹ ਵੀ ਕੁਰਸੀ ਆ ਬਈ।
ਹਾਂ।
ਫੋਲਡਿੰਗ ਚੇਅਰ ਆ ਬਈ, ਟਾਹਲੀ ਚ ਪੂਰੀ ਭੈਣ।
ਐਂ ਰੱਖੋ, ਐਂ ਖੋਲੋ।
ਹਾਂ ਹਾਂ ਬਈ।
ਇਹ
ਨਹੀਂ, ਇਹ ਐਂ ਖੋਲਣਾ ਬਈ, ਹਾਂ।
ਐਂ ਚੱਕੀ ਆਉਂਦਾ।
ਹਾਂ ਬਈ, ਬੈਠ ਕੇ ਦੇਖ ਬਈ ਕਿੰਨਾ ਕੰਫਰਟੇਬਲ ਆ।
ਥੋੜੀ ਲੜਦੀ ਆ ਨਹੀਂ ਬਈ?
ਨਾ ਨਾ ਬਈ ਯਾਰ, ਗਾਰੰਟੀ ਆ, ਟਾਹਲੀ ਚ ਬਣੀ ਵੀ ਆ, ਕੁਆਲਿਟੀ ਤੈਨੂੰ ਪਤਾ ਆਪਣੀ
ਕਿਆ ਬਾਤ ਹੈ ਬਈ ਯਾਰ।
ਹਾਂਜੀ ਹਾਂਜੀ।
ਦੇਖਣ ਦੇ ਵਿੱਚ ਪਹਿਲਾਂ ਮੈਨੂੰ ਐ ਲੱਗਿਆ ਵੀ ਇਹ ਚੀਜ਼ ਚੱਕੀ ਕਿਉਂ ਦਾ, ਇਕੱਠੀ ਹੋ ਰਹੀ ਹੈ ਚੀਜ਼ ਹਨਾ।
ਪੂਰੀ comfortable ਹਾਂ ਹਾਂ ਬਾਈ, ਪੂਰੀ ਵਧੀਆ।
ਤੇ ਆਹ ਟੇਬਲ ਆ ਗਿਆ, ਕਾਹਦੇ ਚ ਬਣੀ ਹੋਈ ਹੈ?
ਇਹ ਤੇ- ਇਹ ਸਾਰਾ ਟਾਹਲੀ ਚ ਬਈ।
ਟਾਹਲੀ ਦੇ ਵਿੱਚ ਬਣਿਆ ਹੋਇਆ। ਇੱਕ ਚੀਜ਼ ਅੱਖਾਂ ਹੋਰ ਦਿਖਾਣਾ, ਜਿਵੇਂ ਆਹ ਆਹ ਚੀਜ਼ ਆ ਗਈ ਬਈ।
ਇਹ ਈਜੀ ਚੇਅਰ ਬਾਈ, ਜਿਵੇਂ ਬਜ਼ੁਰਗਾਂ ਵਾਸਤੇ ਆਪਾਂ ਰੱਖਣੀ ਹੋਵੇ ਲੌਬੀ ਚ।
ਹਾਂ। ਅੱਛਾ ਮੰਨ ਕੇ ਚੱਲ ਆਪ ਹੀ ਐਡਜਸਟ ਹੋ ਜਾਂਦੀ ਹੈ।
ਹਾਂ, ਇਹ ਬਾਡੀ ਸ਼ੇਪ ਲੈ ਜਾਣੀ ਬਾਈ ਇਹਨੇ।
ਹਾਂ, ਬਾਡੀ ਸ਼ੇਪ ਲੈ ਜਾਣੀ ਇਹ ਚੀਜ਼ ਨੇ ਵੀ ਐਡਜਸਟ।
ਹਾਂ।
ਅੱਛਾ, ਇਹ ਵੀ ਇਕੱਠੇ ਹੋ ਜਾਂਦੇ ਆ ਬਈ?
ਇਹ ਵੀ।
ਅੱਛਾ, ਫੋਲਡਿੰਗ ਆ, ਇਹ ਵੀ ਫੋਲਡ।
ਜਿੱਥੇ ਮਰਜ਼ੀ ਬਾਈ, ਬੀਚ ਤੇ ਜਾਣਾ, ਪਿਕਨਿਕ ਤੇ ਜਾਣਾ, ਜਿੱਥੇ ਮਰਜ਼ੀ ਜਾਓ ਤੇ ਉੱਥੇ ਲੈ ਜਾਓ ਨਾਲ।
ਗੱਡੀ ਦੇ ਵਿੱਚ ਰੱਖਣੀਆਂ ਚੀਜ਼ਾਂ ਸੌਖੀਆਂ ਆ ਗਈਆਂ।
ਹਾਂ, ਹਾਂ, ਹਾਂ।
ਇਹ ਇਧਰਲੇ ਪਾਸੇ ਆ ਦੇਖੋ।
ਆਹ ਚੀਜ਼ ਆ ਬਾਈ, ਐਂ ਇਕੱਠੀ ਕਰੀ।
ਹਾਂ।
ਤੇ ਐਂ ਆ ਚੱਕ ਲਈ।
ਅੱਛਾ।
ਲੈ ਬਾਈ।
ਲੈ, ਇਹਦਾ ਜਮਾ ਸਿੱਧੀ ਬਣ ਗਈ ਵਧੀਆ।
ਜਮਾਂ ਹੀ ਸਿੱਧੀ ਬਣ ਗਈ ਬਾਈ।
ਗੱਡੀ 'ਚ ਕਿਤੇ ਮਰਜ਼ੀ ਜਿੱਥੇ ਮਰਜ਼ੀ।
ਜਿੱਥੇ ਮਰਜ਼ੀ ਲੈ ਜਾਓ ਬਾਈ।
ਅੱਛਾ, ਘਰ ਦੇ ਵਿੱਚ ਜਗ੍ਹਾ ਘੱਟ ਆ, ਇਕੱਠੀ ਕਰਕੇ ਸਾਈਡ ਤੇ ਧਰ ਦੋ।
ਇਕੱਠੀ ਕਰਕੇ ਸਾਈਡ ਤੇ ਲਾ
ਹਨਾ ਬਈ। ਤੇ ਇਹੋ ਜਿਹੀਆਂ ਟਾਹਲੀ ਦੇ ਵਿੱਚ ਬਣੀ ਆ, ਪਿੱਤਲ, ਜਿਵੇਂ ਆ ਪਿੱਤਲ ਦੇ ਵਿੱਚ ਬਣੀ ਆ, ਕੱਲੀ ਕੱਲੀ ਆਈਟਮ ਮਿਲ ਜੂਗੀ ਤੁਹਾਨੂੰ ਇੱਥੇ। ਤੇ ਜਿਵੇਂ ਆਹ ਪਿਆ ਨਿੱਕਾ ਜਿਹਾ ਬਈ, ਆਹ ਕੀ ਚੀਜ਼ ਆ ਗਈ?
ਇਹ ਬਾਈ ਬੈਂਗਲ ਬਾਕਸ ਆ।
ਅੱਛਾ।
ਜਿਵੇਂ ਅੱਜ ਕੱਲ ਭੈਣਾਂ ਨੇ ਚੂੜਾ ਚ ਸਾਂਭਣਾ ਹੋਵੇ ਜਾਂ ਕੋਈ ਹੋਰ ਡੈਕੋਰੇਸ਼ਨ ਆਈਟਮ ਆ ਪੂਰੀ ਵਧੀਆ।
ਹਾਂ। ਕਿਆ ਬਾਤ ਹੈ ਬਈ, ਆਹ ਚੈੱਕ ਕਰ ਸਕਦੇ ਯਾਰ, ਬਹੁਤ ਘੈਂਟ ਘੈਂਟ ਚੀਜ਼ਾਂ ਪਈਆਂ ਨੇ। ਬਾਈ ਜੀ, ਕਿਹੜੇ ਪਿੰਡ ਸ਼ਹਿਰ ਚ ਆਉਣਾ ਪਊ?
ਇਹ ਆਉਣਾ ਪਊਗਾ ਬਈ ਤਾਰਾ ਫਰਨੀਚਰ ਹਾਊਸ, ਮਾਲ ਰੋਡ, ਗੋਨਿਆਣਾ ਮੰਡੀ, ਜ਼ਿਲ੍ਹਾ ਬਠਿੰਡਾ।
ਠੀਕ ਆ, ਬਾਕੀ ਕੱਲੀ ਕੱਲੀ ਆਈਟਮ ਮਿਲ ਜੂ ਤੁਹਾਨੂੰ, ਪਿੱਤਲ ਦੇ ਵਿੱਚ ਬਣੀ ਹੋਈ, ਟਾਹਲੀ ਦੇ ਵਿੱਚ ਬਣੀ ਹੋਈ, ਨੰਬਰ ਇੱਕ ਕੁਆਲਿਟੀ ਆ। ਜੇ ਕਿਸੇ ਵੀਰ ਨੇ ਵਿਜ਼ਿਟ ਕਰਨਾ, ਵਿਜ਼ਿਟ ਕਰ ਸਕਦਾ, ਨਹੀਂ ਦਿੱਤੇ ਗਏ ਨੰਬਰ ਉੱਤੇ ਕਾਲ ਕਰ ਸਕਦਾ। ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ ਜੀ।